ਲਗਭਗ ਅਠਾਸੀ ਵਾਲਾ ਹੀ ਸਿਚੁਏਸ਼ਨ ਬਣੀ ਆ। ਉਸ ਤੋਂ ਬਾਅਦ ਵੀ ਕਈ ਵਾਰ ਪਾਣੀ ਇੱਥੇ ਦਰਿਆ 'ਚ ਆਉਂਦਾ ਰਿਹਾ, ਪਰ ਇੰਨਾ ਨਹੀਂ ਸੀ ਕਦੀ ਆਇਆ। ਕੁਦਰਤ ਦੀ ਮਾਰ ਪੈ ਰਹੀ ਆ ਇਸ ਟਾਈਮ। ਇਸ ਵਾਰ ਇਹ ਹੋਇਆ ਕਿ ਰਾਵੀ 'ਚ ਵੀ ਬਹੁਤ ਜ਼ਿਆਦਾ ਪਾਣੀ ਆਇਆ, ਬਿਆਸ 'ਚ ਵੀ, ਸਤਲੁਜ 'ਚ ਵੀ ਪਏ। ਕਦੀ ਨਹੀਂ ਪਹਿਲਾਂ ਇਦਾਂ ਹੈ ਕਿ ਤਿੰਨਾਂ ਦਰਿਆਵਾਂ 'ਚ ਹੀ ਜਿਹੜਾ ਪਾਣੀ ਆ ਜਾਵੇ ਨਾ। ਕਿ ਲੋਕ ਤਾਂ ਪਹਿਲਾਂ ਹੀ ਬਹੁਤ ਡਰੇ ਆ, ਤੇ ਜਿਹੜੀਆਂ ਇਹੋ ਜਿਹੀਆਂ ਅਫਵਾਹਾਂ ਕਰਕੇ ਲੋਕਾਂ ਦੇ, ਜਿਨ੍ਹਾਂ ਦੇ ਪ- ਘਰ ਪਰਿਵਾਰ ਦਰਿਆ ਦੇ ਦੂਸਰੇ ਪਾਸੇ ਵੱਸਦੇ ਆ, ਜਦੋਂ ਪੁਲ ਟੁੱਟਣ ਦੀ ਖਬਰ ਸੁਣਦੇ ਤਾਂ ਉਹਨਾਂ ਨੂੰ ਹੋਰ ਜਿਹੜਾ ਜਿਹੜਾ ਡਰ ਦਾ ਮਾਹੌਲ ਬਣਦਾ। ਇਹ ਨਹੀਂ ਚਾਹੀਦਾ ਇਦਾਂ ਦਾ ਬਿਲਕੁਲ।
ਹੁਣਾਂ ਨੇ ਵੀ ਜਾਣਕਾਰੀ ਦਿੱਤੀ ਕਿ ਜਿਹੜੀ ਸਥਿਤੀ ਬਿਆਸ ਵਾਲੀ ਸਾਈਡ ਕੰਟਰੋਲ ਚ ਵਿੱਚ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਜਿਹੜਾ ਬਿਆਸ ਦੇ ਰੋਡ ਤੇ ਪਾਣੀ ਆਏ ਦੀਆਂ ਗੱਲਾਂ ਚੱਲ ਰਹੀਆਂ, ਉਹ ਵੀ ਉਹਨਾਂ ਨੇ ਦੱਸਿਆ ਕਿ ਬਾਰਿਸ਼ ਦਾ ਪਾਣੀ ਹੈ, ਥੱਲੇੋਂ ਜਿਹੜਾ ਪਾਣੀ ਸਿਮ ਕੇ ਜਾਂ ਉੱਪਰੋਂ ਦੀ ਪਾਣੀ ਨਹੀਂ ਆਇਆ। ਸੋ ਜਿਹੜੀ ਅਗਲੀ ਕੋਈ ਵੀ ਅਪਡੇਟ ਹੋਊਗੀ, ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਜਾਏਗੀ। ਇੱਕ ਵਾਰੀ ਫਿਰ ਦਰਸ਼ਕਾਂ ਨੂੰ ਆਹੀ ਅਪੀਲ ਕਰਨੀ ਚਾਹਾਂਗਾ, ਕਿਸੇ ਵੀ ਜਿਹੜੀ ਗਲਤ ਖਬਰਾਂ ਤੇ ਜਿਹੜਾ ਧਿਆਨ ਨਾ ਦਿੱਤਾ ਜਾਵੇ ਤੇ ਨਾ ਹੀ ਜਿਹੜੀਆਂ ਖਬਰਾਂ ਸ਼ੇਅਰ ਕੀਤੀਆਂ ਜਾਣ। ਕੈਮਰਾ ਪਰਸਨ ਸਾਗਰ ਦੇ ਨਾਲ ਬਿਆਸ ਤੋਂ ਜਗਬਾਨੀ ਟੀਵੀ ਲਈ ਰੋਹਿਤ ਅਰੋੜਾ। ਮੇਰੇ ਨਾਲ ਇੱਥੇ ਸਥਾਨਕ ਲੋਕ ਵੀ ਮੌਜੂਦ ਨੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਵਰਿੰਦਰ ਸਿੰਘ ਹੈ ਜੀ, ਜੋਤੀ ਢਿੱਲੋਂ।
ਇੱਥੇ ਜਿਹੜੀ ਪਾਣੀ ਦੀ ਮਾਰ ਵੇਖ ਰਹੇ ਜੇ, ਕਹਿੰਦੇ ਆ ਕਿ ਅਠਾਸੀ ਦੇ ਵਿੱਚ ਹੜ੍ਹ ਆਏ ਸੀ, ਉਦੋਂ ਇਦਾਂ ਦੀ ਮਾਰ ਸੀ, ਇਹ ਉਸ ਤਰ੍ਹਾਂ ਦਾ ਹੀ ਇਹ ਲੈਵਲ ਹੈ ਜੇ ਕਿ ਉਸ ਤੋਂ ਅਲੱਗ ਹੈ ਕੁਛ ਜਾਂ ਉਸ ਤੋਂ ਘੱਟ ਹੈ?
ਇਹ ਲਗਭਗ ਅਠਾਸੀ ਵਾਲਾ ਹੀ ਸਿਚੁਏਸ਼ਨ ਬਣੀ ਆ। ਉਸ ਤੋਂ ਬਾਅਦ ਵੀ ਕਈ ਵਾਰ ਪਾਣੀ ਇੱਥੇ ਦਰਿਆ 'ਚ ਆਉਂਦਾ ਰਿਹਾ, ਪਰ ਇੰਨਾ ਨਹੀਂ ਸੀ ਕਦੀ ਆਇਆ। ਪਰ ਹੁਣ ਜਿਹੜਾ ਕੁਦਰਤ ਦੀ ਮਾਰ ਪੈ ਰਹੀ ਆ ਇਸ ਟਾਈਮ। ਇਸ ਵਾਰ ਇਹ ਹੋਇਆ ਕਿ ਰਾਵੀ 'ਚ ਵੀ ਬਹੁਤ ਜ਼ਿਆਦਾ ਪਾਣੀ ਆਇਆ, ਬਿਆਸ 'ਚ ਵੀ, ਸਤਲੁਜ 'ਚ ਵੀ ਪਏ। ਕਦੀ ਨਹੀਂ ਪਹਿਲਾਂ ਇਦਾਂ ਹੈ ਕਿ ਤਿੰਨਾਂ ਦਰਿਆਵਾਂ 'ਚ ਹੀ ਜਿਹੜਾ ਪਾਣੀ ਆ ਜਾਵੇ ਨਾ। ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਮਾਲਕ ਅੱਗੇ ਅਰਦਾਸ ਕਰਦੇ ਆ ਕਿ ਛੇਤੀ ਤੋਂ ਛੇਤੀ ਜਿਹੜਾ ਇਹ ਆਫਤ ਤੋਂ ਜਿਹੜਾ ਖਹਿੜਾ ਲੋਕਾਂ ਦਾ ਛੁੱਟੇ ਤੇ ਲੋਕ ਆਪੋ ਆਪਣੇ ਘਰਾਂ ਸੁੱਖ ਸੰਦ ਵਸਣ।
ਇਹ ਕੀ ਕਹਿਣਾ ਚਾਹੋਗੇ, ਲੱਗਦਾ ਕਿਤੇ ਨਾ ਕਿਤੇ ਲੋਕ ਗਲਤ ਅਫਵਾਹਾਂ ਵੀ ਫੈਲਾ ਰਹੇ ਨੇ ਕਿ ਬਿਆਸ ਦਾ ਪੁਲ ਟੁੱਟ ਗਿਆ, ਇਹ ਹੋ ਗਿਆ, ਉਹ ਹੋ ਗਿਆ, ਇਹੋ ਜਿਹੇ ਲੋਕਾਂ ਤੇ ਕੀ ਕਹਿਣਾ ਚਾਹੋਗੇ?
ਇਹੋ ਜਿਹੀਆਂ ਅਫਵਾਹਾਂ ਜਿਹੜੇ ਫੈਲਾਉਂਦੇ ਆ, ਉਹਨਾਂ ਨੂੰ ਥੋੜਾ ਗੁਰੇਜ਼ ਕਰਨਾ ਚਾਹੀਦਾ ਆ, ਕਿਉਂਕਿ ਲੋਕ ਤਾਂ ਪਹਿਲਾਂ ਹੀ ਬਹੁਤ ਡਰੇ ਆ, ਤੇ ਜਿਹੜੀਆਂ ਇਹੋ ਜਿਹੀਆਂ ਅਫਵਾਹਾਂ ਕਰਕੇ ਲੋਕਾਂ ਦੇ, ਜਿਨ੍ਹਾਂ ਦੇ ਪ- ਘਰ ਪਰਿਵਾਰ ਦਰਿਆ ਦੇ ਦੂਸਰੇ ਪਾਸੇ ਵੱਸਦੇ ਆ, ਜਦੋਂ ਪੁਲ ਟੁੱਟਣ ਦੀ ਖਬਰ ਸੁਣਦੇ ਤਾਂ ਉਹਨਾਂ ਨੂੰ ਹੋਰ ਜਿਹੜਾ ਜਿਹੜਾ ਡਰ ਦਾ ਮਾਹੌਲ ਬਣਦਾ। ਇਹ ਨਹੀਂ ਚਾਹੀਦਾ ਇਦਾਂ ਦਾ ਬਿਲਕੁਲ।
ਸੋ ਸਥਾਨਕ ਲੋਕਾਂ ਦਾ ਵੀ ਕਹਿਣਾ ਹੈ ਕਿ ਜਿਹੜਾ ਡਰ ਦਾ ਮਾਹੌਲ ਨਹੀਂ ਪੈਦਾ ਕਰਨਾ ਚਾਹੀਦਾ, ਇਹ ਜਿਹੜਾ ਬੜਾ ਔਖਾ ਸਮਾਂ ਹੈ, ਸਾਰਿਆਂ ਨੂੰ ਇੱਕ ਦੂਜੇ ਨਾਲ ਰਲ ਕੇ ਜਿਹੜਾ ਇਹ ਸਮਾਂ ਟਪਾਉਣਾ ਚਾਹੀਦਾ ਹੈ। ਬਰਸਾਤ ਦੀ ਗੱਲ ਕਰਨਾ, ਬਰਸਾਤ ਫਿਰ ਸ਼ੁਰੂ ਹੋ ਚੁੱਕੀ ਹੈ, ਕਣੀਆਂ ਫਿਰ ਸ਼ੁਰੂ ਹੋ ਚੁੱਕੀਆਂ ਨੇ। ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਪੁੱਜੇ ਹੋਏ ਨੇ, ਉਹ ਆਪਣਾ ਜਿਹੜੀ ਟੀਮ ਦੇ ਨਾਲ ਮੁਆਇਨਾ ਕਰ ਰਹੇ ਨੇ। ਪਟਵਾਰੀ ਆਏ ਹੋਏ ਨੇ, ਤਹਿਸੀਲਦਾਰ ਸਾਹਿਬ ਆਏ ਹੋਏ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਸਤਿ ਸ਼੍ਰੀ ਅਕਾਲ ਜੀ। ਇਹ ਇਹਤਿਆਤ ਦੇ ਤੌਰ ਤੇ ਸਾਰੇ ਡਿਪਾਰਟਮੈਂਟਸ ਦੀ ਜਿਹੜੀ ਵਿਜ਼ਿਟ ਸੀ, ਉਹ ਬਿਆਸ ਤੇ ਗੇਜ ਮੀਟਰ ਜਿੱਥੋਂ ਅਸੀਂ ਚੈੱਕ ਕਰਦੇ ਹਾਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਹੈ। ਸੋ ਸੱਤ ਸੌ ਚੁਤਾਲੀ ਪਾਣੀ ਦਾ ਲੈਵਲ ਸੀਗਾ ਹੁਣ ਜਦੋਂ ਲਾਸਟ ਟਾਈਮ ਦੋ ਹਜ਼ਾਰ ਤੇਈ 'ਚ ਇੱਥੇ ਫਲੱਡ ਆਉਣ ਦੇ ਆਸਾਰ ਬਣੀ ਸੀ। ਹੁਣ ਪਾਣੀ ਦਾ ਲੈਵਲ ਸੱਤ ਸੌ ਤਰਤਾਲੀ ਤੋਂ ਇੱਕ ਪੁਆਇੰਟ ਘੱਟ ਹੈ।
ਤੇ ਇਸ ਕਰਕੇ ਇਹਤਿਆਤ ਦੇ ਤੌਰ ਤੇ ਅ, ਅਸੀਂ health department, food department, animal husbandry, ਸਾਰੇ ਸੀਆਰਓਜ਼ ਤੇ ਇੱਥੋਂ Dera Beas ਜੀ ਦੇ ਰਿਪਰੈਜ਼ੈਂਟੇਟਿਵ, ਆਰਮੀ ਦੇ ਰਿਪਰੈਜ਼ੈਂਟੇਟਿਵ, ਸਾਰਿਆਂ ਨੇ ਇਕੱਠੇ ਮਿਲ ਕੇ ਅਸੀਂ ਇਹ ਵਿਜ਼ਿਟ ਵੀ ਕੀਤੀ ਹੈ। ਤੇ ਹੁਣ ਇਸ ਤੋਂ ਬਾਅਦ ਚੋਂ ਅ, ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੀ ਆਪਣੀਆਂ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ। ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ, ਸ਼ੇਰੋ ਨਿਗਾਹ, ਸ਼ੇਰੋ ਬਾਗਾ, ਜੋ ਕਿ ਕਪੂਰਥਲਾ ਸਾਈਡ ਤੇ ਸਬ ਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ, ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ, ਪਰ ਉੱਥੇ ਇੱਕ ਅ, ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ। ਸਾਡੇ ਤਿੰਨ ਪਿੰਡ ਕੋਟ ਮਹਿਤਾ, ਵਜ਼ੀਰ ਭੁੱਲਰ ਤੇ ਅ, ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ, ਲੇਕਿਨ ਉਹ ਅਜੇ ਫਸਲਾਂ ਤੱਕ ਹੈ। ਉੱਥੇ ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੈ। ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉੱਥੋਂ ਦੇ ਨੰਬਰਦਾਰ, ਸਰਪੰਚ ਸਾਰਿਆਂ ਨਾਲ, ਸਾਡਾ ਪਟਵਾਰੀ ਸਾਹਿਬਾਨ ਦਾ, ਅ, ਪੰਚਾਇਤ ਸੈਕਟਰੀਜ਼ ਦਾ, ਸਾਰਿਆਂ ਦਾ ਤਾਲਮੇਲ ਹੈ। ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਹੈ। ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਕੋਲੈਪਸ ਹੋਣ ਦੀ ਖਬਰ ਆਈ ਸੀ। ਅ, ਨਾਇਬ ਤਹਿਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਿਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ, ਉਹ ਪ੍ਰੋਵਾਈਡ ਕਰ ਦਿੱਤੀ। ਅੱਜ ਦੀ ਇਹ ਮੀਟਿੰਗ ਇਹਤਿਆਤ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ, ਜੋ ਕਿ ਮੈਨੂੰ ਐਸਈ ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਹੈ ਤੇ ਉਹ ਅੱਗੇ ਘੱਟ ਹੁਣ ਲੈਵਲ ਜਿਹੜਾ ਘਟੇਗਾ, ਇੱਕ ਡੇਢ ਦੇ ਅ, ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ। ਲੇਕਿਨ ਜੇਕਰ ਅ, ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਹੈ, ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ ਨੇ, ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਇਹਦੇ ਬਾਅਦ ਚੋਂ ਦੌਰਾ ਕਰਨ ਜਾ ਰਹੇ ਹਾਂ
ਸਰ, ਕਿੰਨੇ ਕੁ ਅ, ਰਕਬਾ ਜਿਹੜਾ ਹੈਗਾ, ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕੁ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਪਾਣੀ, ਬਿਆਸ ਦਰਿਆ ਦੇ ਪਾਣੀ?
ਜੀ। ਜੀ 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 ਅ, ਸ਼ੇਰੋ ਨਿਗਾਹ, ਸ਼ੇਰੋ ਬਾਗਾ ਦੇ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ। ਅ, ਉਹ ਕਪੂਰਥਲਾ ਸਾਈਡ ਦੇ ਉੱਤੇ ਨੇ, ਉਹ ਬਾਬਾ ਬਕਾਲਾ ਸਬ ਡਿਵੀਜ਼ਨ ਦੇ ਪਿੰਡ ਨੇ। ਕੋਟ ਮਹਿਤਾਬ, ਵਜ਼ੀਰ ਭੁੱਲਰ ਤੇ ਬੁੱਢਾ ਥੇ ਪਿੰਡ ਦੀ ਉਹਨਾਂ ਦੇ ਵੀ ਅਰਾਊਂਡ ਹੈਗੀ ਆ, ਜੋ ਕਿ ਪਾਣੀ ਕਿਉਂਕਿ ਕੱਲ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੋਰ ਦੈਨ ਹਜ਼ਾਰ ਜਾਂ ਇਹ ਪੰ- ਅ, ਬਾਰਾਂ ਸੌ ਏਕੜ ਦੇ ਲਾਗੇ ਰਕਬਾ ਜਿਹੜਾ ਇਹ ਹੋ ਗਿਆ ਹੋਵੇਗਾ। ਅ, ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ। ਇਹ ਅਪਰੋਕਸੀਮੇਟ ਹੈ ਜੀ, ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ। ਅ, ਜਿਹੜੀ ਸਪੈਸ਼ਲ ਗਿਰਦਾਵਰੀ ਦੀ ਸਰਕਾਰ ਜਦੋਂ ਆਰਡਰ ਕਰੇਗੀ, ਅਸੀਂ ਉਹ ਕਰਾਂਗੇ ਉਹ ਰਕਬੇ ਦੇ ਰਿਗਾਰਡਿੰਗ, ਉਦੋਂ ਤੁਹਾਨੂੰ ਮੈਂ ਡਿਟੇਲਸ ਦੱਸ ਦਾਂਗਾ।
ਸਰ, ਇੱਕ ਲਾਸਟ ਸਵਾਲ ਹੈ ਕਿ ਜਿੱਦਾਂ ਪਾਣੀ
ਪਿੰਡ ਵੇਲੇ ਕਰਵਾ ਲਏ?
ਜੀ
ਓਵਰਫਲੋ ਹੋਇਆ ਅੱਜ Dera Beas ਦੇ ਜਾਂਦੇ ਮਾਰਗ ਦੇ ਉੱਤੇ ਵੀ ਆ ਗਿਆ ਪਾਣੀ ਦਾ, ਔਰ ਕੋਈ ਇਹਤਿਆਤ ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਹੋਵੇ, ਟੀਮਾਂ ਨੂੰ ਲਗਾਇਆ ਹੋਵੇ ਕਿ?
ਜੀ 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 ਅ, ਜੋ ਕਿ ਤੁਸੀਂ ਦੇਖ ਰਹੇ ਹੋ ਜੀ, ਜਿਹੜਾ ਅ, Dera Beas ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ, ਉਹ ਦਰਿਆ ਦਾ ਪਾਣੀ ਨਹੀਂ ਹੈ, ਉਹ ਮੀਂਹ ਦਾ ਪਾਣੀ ਹੈ। Because ਇਹ ਜਿਹੜੀ ਸੜਕ ਹੈ, ਇਹ ਨੀਵੀਂ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ। ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਣ ਹੋਣ ਕਰਕੇ ਇਕੱਠਾ ਹੋਇਆ ਹੈ। ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ। ਤੇ ਮੇਰੀ ਇਹੀ ਰਿਕੁਐਸਟ ਹੈ ਜੀ, ਇਹਦੇ ਉੱਤੇ ਪੈਨਿਕ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ। ਤਾਂ ਇਹ ਮੀਂਹ ਦਾ ਪਾਣੀ ਸੀਗਾ, ਇਹ ਹੌਲੀ ਹੌਲੀ ਇਹ ਸੀਪਨ ਜਿਹੜਾ ਹੈਗਾ ਬਾਕੀ ਇਹ ਅ, ਬਾਹਰ ਆਊ- ਹੋ ਜਾਏਗਾ।
ਦਰਿਆ ਦਾ ਪਾਣੀ ਅਜੇ ਇੱਕ ਡੇਢ ਫੁੱਟ ਜਿਹੜਾ ਹੈ, ਜੋ ਕਿ ਦੋ ਹਜ਼ਾਰ ਤੇਈ ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ ਇੱਕ ਡੇਢ ਫੁੱਟ ਥੱਲੇ ਹੈ। ਪਰਮਾਤਮਾ ਨੇ ਕਿਰਪਾ ਰੱਖੀ ਜੀ, ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਇਹੋ ਜਿਹੀ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏਗੀ।
ਪ੍ਰਭਾਵਿਤ ਜਿੱਦਾਂ ਪੌਂਗ ਦੀ ਹੈਗੀ ਅਠਾਸੀ ਹਜ਼ਾਰ ਕਿਊਸੈਕ ਦੇ ਕਰੀਬ ਪਾਣੀ ਛੱਡਿਆ ਗਿਆ, ਰਿਲੀਜ਼ ਕੀਤਾ ਗਿਆ, ਜਾਂ ਜੀ ਖਬਰ ਆ ਰਹੀ ਹੈ, ਕੋਈ ਉਹਦੀ ਸਪਸ਼ਟੀਕਰਨ ਜਾਂ ਪੁਸ਼ਟੀ ਤੁਹਾਡੇ ਕੋਲ ਤੁਹਾਡੇ ਵੱਲੋਂ ਹੈਗੀ?
ਜੀ। ਅ, ਮੈਂ ਅਸੀਂ ਜਗਦੀਸ਼ ਰਾਜ ਜੀ ਨਾਲ ਦੀ ਇਨ ਟੱਚ ਹੀ ਹਾਂ। ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ। ਸਾਡੇ ਜਿਹੜਾ ਬਾਬਾ ਬਕਾਲਾ ਸਬ ਡਿਵੀਜ਼ਨ ਦਾ ਫਲੱਡ ਗਰੁੱਪ ਹੈ, ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ। ਜਿਹੜੀ ਮੇਰੀ ਹੁਣ ਅੱਜ ਅ, ਘੰਟੇ ਕੁ ਪਹਿਲਾਂ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ। ਉਹਦੇ ਘਟਣ ਦੇ ਕਰਕੇ ਅੱਗੇ ਵੀ ਇੱਕ ਡੇਢ ਦੇ ਦਿਨ ਦੇ ਅੰਦਰ ਸਾਨੂੰ ਵੀ ਰਿਲੀਫ ਮਿਲੇਗਾ, ਪਾਣੀ ਘਟੇਗਾ। ਬਟ ਜੇਕਰ ਕੋਈ ਅਸਾਰ ਇਹੋ ਜਿਹੇ ਜਾਪਦੇ ਨੇ, ਜੇਕਰ ਕੋਈ ਕਲਾਊਡ ਬਰਸਟ, ਕੋਈ ਹੋਰ ਉੱਥੇ ਰੇਨਸ ਜਿੱਦਾਂ ਹੋ ਜਾਂਦੀਆਂ ਨੇ, ਹੈਵੀਲੀ ਰੇਨਸ, ਤਾਂ ਫਿਰ ਪਾਣੀ ਵੱਧ ਸਕਦਾ ਹੈ। ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ, ਮਗਰੋਂ ਹੀ ਘੱਟ ਆ ਰਿਹਾ। ਤੇ ਜੇ ਕੋਈ ਤੁਹਾਡਾ ਕੁਐਸਚਨ ਸੀਗਾ ਜੀ ਕੋਈ ਪਿੰਡ ਇਵੈਕੂਏਟ ਕਰਨ ਦੀ, ਕਿਉਂਕਿ ਪਿੰਡ ਸਾਨੂੰ ਬਾਬਾ ਬਕਾਲਾ ਸਬ ਡਿਵੀਜ਼ਨ 'ਚ ਪਿੰਡ ਪਿੰਡ ਇਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ। ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ, ਕ੍ਰੌਪਸ ਦੇ ਅੰਦਰ ਪਾਣੀ ਹੈਗਾ। ਦੋ ਪਿੰਡ ਸਾਡੇ ਸੀਗੇ ਜੀ, ਸ਼ੇਰੋ ਬਾਗਾ ਤੇ ਸ਼ੇਰੋ ਨਿਗਾਹ, ਜਿਹਦੇ ਵਿੱਚ ਦੋ ਫੈਮਲੀਆਂ ਸੀ, ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਇਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ। ਇੱਕ ਉੱਥੇ ਗੁਰਦੁਆਰਾ ਸਾਹਿਬ ਸੀ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ, ਉਹ ਵੀ ਅਸੀਂ ਪਹਿਲਾਂ ਹੀ ਆਪਦੇ ਸਮਾਨ ਦੇ ਨਾਲ ਬਾਕੀ ਲਾਗੇ ਲੈ ਗਏ ਸੀ।